ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬੇ ਕਮਾਲ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਸੱਚਖੰਡ ਸ੍ਰੀ ਹਜੂਰ ਸਾਹਿਬ ਦੀ ਧਰਤੀ ਤੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਇੱਕ ਖਾਲਸੇ ਨੂੰ ਬਚਨ ਕਰਕੇ ਗਏ ਸੀ ਕਿ ਖਾਲਸਾ ਜੀ, ਗੁਰੂ ਗੋਬਿੰਦ ਸਿੰਘ ਖਾਲਸੇ ਤੋਂ ਕਦੇ ਵੀ ਵੱਖ ਨਹੀਂ। ਖਾਲਸਾ ਮੇਰੋ ਰੂਪ ਹੈ, ਹਉ ਖਾਲਸੇ ਕੇ ਪਾਸ, ਆਦ ਅੰਤ ਹੀ ਹੋਤ ਹੈ ਖਾਲਸੇ ਮਾਹੇ ਬਾਸ। ਖਾਲਸਾ ਜਦੋਂ ਵੀ ਪ੍ਰੇਮ ਨਾਲ ਆਵਾਜ਼ ਲਾਵੇਗਾ, ਗੁਰੂ ਗੋਬਿੰਦ ਸਿੰਘ ਕਹਿੰਦੇ ਬਾਜਾਂ ਵਾਲਾ ਖਾਲਸੇ ਦੇ ਮੋਢੇ ਨਾਲ ਮੋਢਾ ਲਾ ਕੇ ਖੜ ਜਾਵੇਗਾ। ਪਿਆਰ ਵਾਲਿਓ, ਅੱਜ ਉਸ ਪਾਵਨ ਪਵਿੱਤਰ ਧਰਤੀ ਦੇ ਉੱਪਰ ਗੁਰੂ ਗੋਬਿੰਦ ਸਿੰਘ ਦੇ ਪ੍ਰੇਮ ਦੇ ਵਿੱਚ ਭਿੱਜ ਕਰਕੇ ਕਲਗੀਧਰ ਜੀ ਨੂੰ ਆਵਾਜ਼ ਲਾ ਕੇ ਪਾਤਸ਼ਾਹ ਨੂੰ ਪ੍ਰਗਟ ਕਰਨ ਵਾਲੇ ਸੰਤ ਬਾਬਾ ਨਿਧਾਨ ਸਿੰਘ ਜੀ ਦੇ ਜੀਵਨ ਦੀ ਇੱਕ ਝਲਕ ਸਾਂਝ ਪਾਵਾਂਗੇ। ਸੰਤ ਬਾਬਾ ਨਿਧਾਨ ਸਿੰਘ ਜੀ, ਜਿਨ੍ਹਾਂ ਦਾ ਜਨਮ ਪੰਜਾਬ ਦੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਅੰਦਰ ਹੋਇਆ, ਪਰ ਬਚਪਨ ਤੋਂ ਹੀ ਕਹਿੰਦੇ ਇਬਾਦਤ ਦੀ, ਬੰਦਗੀ ਦੀ ਭਾਵਨਾ ਉਹ ਘਰ ਵਿੱਚ ਉਹਨਾਂ ਦੀ ਨਜ਼ਰੀ ਆਉਂਦੀ ਸੀ। ਅੰਮ੍ਰਿਤ ਵੇਲੇ ਚੌਂਕੜਾ ਲਾ ਕਰਕੇ ਕਲਗੀਧਰ ਪਾਤਸ਼ਾਹ ਦੇ ਪ੍ਰੇਮ ਦੇ ਵਿੱਚ ਭਿੱਜ ਕੇ ਬਾਣੀ ਪੜ੍ਹਨੀ, ਸਿਮਰਨ ਕਰਨਾ। ਵੀਹ ਸਾਲਾਂ ਦੀ ਉਮਰ ਦੇ ਵਿੱਚ ਕਹਿੰਦੇ ਉਹਨਾਂ ਨੇ ਘਰ ਛੱਡ ਦਿੱਤਾ ਤੇ ਫੌਜ ਦੀ ਨੌਕਰੀ ਸ਼ੁਰੂ ਕਰ ਲਈ। ਉੱਥੇ ਵੀ ਬਹੁਤਾ ਚਿਰ ਨਹੀਂ ਰੁਕੇ, ਕਿਉਂਕਿ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਐਸੀ ਕਲਾ ਵਰਤਾਈ ਕਿ ਸੰਤ ਬਾਬਾ ਨਿਧਾਨ ਸਿੰਘ ਜੀ ਨੂੰ ਵੈਰਾਗ ਜਾਗ ਗਿਆ। ਮਨ ਵਿੱਚ ਇਹ ਫੁਰਨਾ ਆਇਆ ਕਿ ਆਪਣਾ ਜੀਵਨ ਅਜਾਈਂ ਗਵਾ ਰਿਆਂ, ਉਮਰ ਅਜਾਈਂ ਗਵਾ ਰਿਆਂ, ਇਹ ਜਨਮ ਕਲਗੀਧਰ ਦੇ ਪੰਥ ਦੇ ਲੇਖੇ ਲਾਉਣਾ ਚਾਹੀਦਾ, ਗੁਰਸਿੱਖਾਂ ਦੀ ਸੇਵਾ ਵਾਸਤੇ ਲਾਉਣਾ ਚਾਹੀਦਾ। ਸੰਤ ਬਾਬਾ ਨਿਧਾਨ ਸਿੰਘ ਜੀ ਪੰਜਾਬ ਤੋਂ ਚੱਲੇ ਤੇ ਸੱਚਖੰਡ ਸ੍ਰੀ ਹਜੂਰ ਸਾਹਿਬ ਪਹੁੰਚੇ। ਪਿਆਰ ਵਾਲਿਓ, ਹਜੂਰ ਸਾਹਿਬ ਦੀ ਧਰਤੀ ਤੇ ਆ ਕੇ ਸੰਤ ਬਾਬਾ ਨਿਧਾਨ ਸਿੰਘ ਜੀ ਨੇ ਗੁਰੂ ਗੋਬਿੰਦ ਸਿੰਘ ਦੇ ਪ੍ਰੇਮ ਦੇ ਵਿੱਚ ਭਿੱਜ ਕੇ ਬਾਣੀ ਦਾ ਅਭਿਆਸ ਕਰਨਾ। ਬਾਣੀ ਦੇ ਅਭਿਆਸ ਦੇ ਨਾਲ ਗੁਰਸਿੱਖਾਂ ਦੀ ਸੇਵਾ ਵਾਸਤੇ ਕਹਿੰਦੇ ਮਿੱਟੀ ਦੇ ਘੜਿਆਂ ਵਿੱਚ ਜਲ ਪਾ ਕੇ ਰੱਖ ਲਿਆ। ਆਉਂਦੇ ਜਾਂਦੇ ਗੁਰਸਿੱਖਾਂ ਨੂੰ ਜਲ ਛਕਾਉਣਾ ਔਰ ਸਦਾ ਗੁਰੂ ਗੋਬਿੰਦ ਸਿੰਘ ਦੇ ਪ੍ਰੇਮ ਵਿੱਚ ਭਿੱਜੇ ਰਹਿਣਾ। ਸੰਤ ਬਾਬਾ ਨਿਧਾਨ ਸਿੰਘ ਜੀ ਦੀ ਬਸ ਇਹ ਅਵਸਥਾ ਬਣ ਗਈ, ਮੈਂ ਦੁਨੀਆ ਤੋਂ ਚਿੱਤ ਚਾ ਲਿਆ, ਤੇਰੇ ਚਰਨਾਂ ਵੱਲ ਲਗਾ ਲਿਆ, ਮੈਂ ਦਰ ਤੇਰੇ ਨੂੰ ਪਾ ਲਿਆ, ਹੁਣ ਆ ਮਿਲ ਕਲਗੀਆਂ ਵਾਲਿਆ। ਬਾਜਾਂ ਵਾਲਿਆ, ਮੈਂ ਤੇਰੇ ਘਰ ਵਿੱਚ ਆਇਆ, ਮੈਂ ਤੈਨੂੰ ਮਿਲਣ ਵਾਸਤੇ ਆਇਆ, ਤੇਰੇ ਦਰ ਤੇ ਝੋਲੀ ਅੱਡ ਕੇ ਖੜ੍ਹਾ, ਬਾਜਾਂ ਵਾਲਿਆ ਕਿਰਪਾ ਕਰ ਆਪਣੇ ਦਰਸ਼ਨਾਂ ਦੀ ਝਲਕ ਦੇ ਦੇ। ਪਰ ਸੰਤ ਬਾਬਾ ਨਿਧਾਨ ਸਿੰਘ ਜੀ ਲਗਾਤਾਰ ਸੇਵਾ ਕਰਦੇ ਰਹੇ। ਪੁਰਾਤਨ ਗੁਰਸਿੱਖ ਦੱਸਦੇ ਆ, ਬਾਰਾਂ ਸਾਲ ਲਗਾਤਾਰ ਮਹਾਪੁਰਸ਼ਾਂ ਨੇ ਨੰਦੇੜ ਦੀ ਧਰਤੀ ਤੇ ਸੇਵਾ ਕੀਤੀ। ਪਰ ਮਹਾਪੁਰਸ਼ਾਂ ਦੀ ਸੇਵਾ ਤੋਂ ਬਾਅਦ ਜਦੋਂ ਮਹਾਪੁਰਸ਼ਾਂ ਦਾ ਜਸ ਹੋਣ ਲੱਗਾ, ਕਹਿੰਦੇ ਇਲਾਕੇ ਦੇ ਲੋਕ ਉਹ ਈਰਖਾ ਵੀ ਕਰਨ ਲੱਗ ਪਏ। ਈਰਖਾ ਵੀ ਨਾਲ ਨਾਲ ਚੱਲਦੀ ਹੈ ਜਪ ਤਪ ਦੇ ਰਾਹ ਤੇ, ਸੱਚ ਦੇ ਰਾਹ ਦੇ ਉੱਤੇ।
ਸੰਤ ਬਾਬਾ ਨਿਧਾਨ ਸਿੰਘ ਜੀ ਨੇਮ ਅਨੁਸਾਰ ਬੈਠੇ ਨੇ ਗੁਰਸਿੱਖਾਂ ਦੀ ਸੇਵਾ ਵਾਸਤੇ। ਕਹਿੰਦੇ ਇਤਨੇ ਨੂੰ ਘੋੜੇ ਤੇ ਅਸਵਾਰ ਇੱਕ ਬਾਣੇ ਵਾਲਾ ਗੁਰਸਿੱਖ ਆਇਆ। ਬਾਬਾ ਨਿਧਾਨ ਸਿੰਘ ਜੀ ਨੂੰ ਕਹਿੰਦਾ, ਸਿੰਘਾ, ਤ੍ਰੇਹ ਬਹੁਤ ਲੱਗੀ ਆ, ਲਿਆ ਜਲ ਛਕਾ ਦੇ। ਬਾਬਾ ਜੀ ਨੇ ਉਹਨੂੰ ਜਲ ਛਕਾ ਦਿੱਤਾ। ਬਾਅਦ ਵਿੱਚ ਉਸ ਗੁਰਸਿੱਖ ਨੇ ਬਚਨ ਕੀਤਾ ਬਾਣੇ ਵਾਲੇ ਗੁਰੂ ਕੇ ਨਿਹੰਗ ਸਿੰਘ ਨੇ, ਕਹਿੰਦੇ ਨੇ ਅੱਜ ਕੜਾਕੇ ਬਹੁਤ ਲੱਗੇ ਆ, ਭੁੱਖ ਬਹੁਤ ਲੱਗੀ ਹੈ, ਕੁਝ ਛਕਣ ਵਾਸਤੇ ਹੈ? ਤੇ ਕਹਿਣ ਲੱਗੇ ਅੱਜ ਪਹਿਲੀ ਵਾਰੀ ਕਿਸੇ ਨੇ ਮੰਗ ਕੀਤੀ ਵੀ ਛਕਣ ਵਾਸਤੇ ਕੁਝ ਹੈ, ਪਰ ਬਾਬਾ ਨਿਧਾਨ ਸਿੰਘ ਜੀ ਦੇ ਕੋਲ ਜਲ ਤੋਂ ਇਲਾਵਾ ਉਸ ਗੁਰਸਿੱਖ ਨੂੰ ਛਕਾਉਣ ਵਾਸਤੇ ਹੋਰ ਕੁਝ ਨਹੀਂ ਸੀ। ਤਾਂ ਬਾਬਾ ਨਿਧਾਨ ਸਿੰਘ ਜੀ ਨੇ ਗੁਰਸਿੱਖ ਨੂੰ ਬੇਨਤੀ ਕੀਤੀ, ਖਾਲਸਾ ਜੀ ਤੁਸੀਂ ਠਹਿਰੋ, ਮੈਂ ਤਖਤ ਸਾਹਿਬ ਜਾਣਾ, ਲੰਗਰ ਦੇ ਵਿੱਚੋਂ ਤੁਹਾਡੇ ਛਕਣ ਵਾਸਤੇ ਕੁਝ ਨਾ ਕੁਝ ਪਦਾਰਥ ਲਿਆਉਣਾ। ਤਖਤ ਸਾਹਿਬ ਦੇ ਉੱਪਰ ਲੰਗਰ ਦਾ ਸਮਾਂ ਨਿਸ਼ਚਿਤ ਸੀ। ਸਾਰਾ ਦਿਨ ਮੰਗਿਆ, ਛਕਣ ਦੀ ਮੰਗ ਕੀਤੀ ਹੈ, ਹੋਵੇ ਨਾ ਕਿਤੇ ਬਾਜਾਂ ਵਾਲੇ ਨੇ ਰੂਪ ਬਦਲਾ ਕੇ ਪਰਚਾ ਪਾ ਦਿੱਤਾ ਹੋਵੇ। ਕਹਿੰਦੇ ਪੱਥਰ ਚੁੱਕ ਕੇ ਤੇ ਤਾਲਾ ਭੰਨ ਦਿੱਤਾ। ਜਦੋਂ ਤਾਲਾ ਭੰਨਿਆ, ਸੇਵਾਦਾਰ ਨੇ ਰੌਲਾ ਪਾ ਦਿੱਤਾ ਤੇ ਚੋਰ ਚੋਰ ਕਹਿ ਕੇ ਸਾਰੇ ਹੀ ਬਾਬਾ ਨਿਧਾਨ ਸਿੰਘ ਜੀ ਦੇ ਆਲੇ ਦੁਆਲੇ ਹੋ ਗਏ। ਕਈਆਂ ਨੇ ਕੌੜੇ ਸ਼ਬਦ ਬੋਲੇ ਤੇ ਪੁਰਾਣੇ ਬਜ਼ੁਰਗ ਵਿਦਵਾਨ ਦੱਸਦੇ, ਕਹਿੰਦੇ ਮਾਰਿਆ ਕੁੱਟਿਆ ਤੱਕ ਗਿਆ ਬਾਬਾ ਨਿਧਾਨ ਸਿੰਘ ਜੀ ਨੂੰ। ਤੇ ਉਹਨਾਂ ਨੇ ਦੱਸਿਆ ਕਿ ਭਾਈ ਚੋਰੀ ਨਹੀਂ ਕਰਦਾ, ਗੁਰਸਿੱਖ ਆਇਆ, ਉਹਨੇ ਛਕਣ ਵਾਸਤੇ ਕੁਝ ਮੰਗ ਰੱਖੀ ਹੈ, ਉਹਨੂੰ ਛਕਾਉਣ ਜਾਣਾ। ਪਰ ਜਦੋਂ ਆ ਕੇ ਦੇਖਿਆ ਤੇ ਉੱਥੇ ਉਹ ਘੋੜੇ ਵਾਲਾ ਨਿਹੰਗ ਸਿੰਘ, ਬਾਣੇ ਵਾਲਾ ਗੁਰਸਿੱਖ ਹੈ ਹੀ ਨਹੀਂ ਸੀ। ਸੰਤ ਬਾਬਾ ਨਿਧਾਨ ਸਿੰਘ ਜੀ ਐਸੀ ਈਰਖਾ ਤੋਂ ਬਹੁਤ ਜ਼ਿਆਦਾ ਨਿਰਾਸ਼ ਹੋਏ। ਕਹਿੰਦੇ ਨੇਤਰਾਂ ਵਿੱਚ ਜਲ ਭਰ ਆਇਆ। ਵੈਰਾਗ ਦੇ ਵਿੱਚ ਗੁਰੂ ਗੋਬਿੰਦ ਸਿੰਘ ਦੇ ਚਰਨਾਂ 'ਚ ਅਰਦਾਸ ਕੀਤੀ। ਕਹਿੰਦੇ ਪਾਤਸ਼ਾਹ, ਮੈਂ ਤੇ ਤੇਰੇ ਘਰ ਆਇਆ ਸਾਂ।
ਮਹਾਰਾਜ ਨੂੰ ਆਵਾਜ਼ਾਂ ਲਾਉਣ ਲੱਗ ਪਏ ਕਿ ਬਾਜਾਂ ਵਾਲਿਆ, ਮੈਂ ਤੇਰੇ ਘਰ ਤੇ ਆਸ ਰੱਖ ਕੇ ਆਇਆ ਸਾਂ, ਸੇਵਾ ਕਰਨ ਆਇਆ ਸਾਂ, ਪਤਾ ਨਹੀਂ ਸੇਵਾ ਪ੍ਰਵਾਨ ਹੋਈ ਵੀ ਕਿ ਨਹੀਂ ਹੋਈ। ਕਹਿੰਦੇ ਇਸ ਤਰ੍ਹਾਂ ਨੇਤਰ ਬੰਦ ਨੇ, ਨੇਤਰਾਂ ਚੋਂ ਜਲ ਆ ਰਿਹਾ ਤੇ ਬਾਬਾ ਨਿਧਾਨ ਸਿੰਘ ਜੀ ਦੇ ਕੰਨਾਂ ਵਿੱਚ ਘੋੜੇ ਦੀ ਠਾਪ ਦੀ ਆਵਾਜ਼ ਸੁਣਾਈ ਦਿੱਤੀ। ਕਹਿੰਦੇ ਜਦੋਂ ਨੇਤਰ ਖੋਲੇ, ਘੋੜਾ ਹਿਣਕਦੇ ਦੀ ਆਵਾਜ਼ ਸੁਣਾਈ ਦਿੱਤੀ ਸੀ। ਕਹਿੰਦੇ ਸਾਹਮਣੇ ਘੋੜਾ ਨਜ਼ਰ ਆਇਆ ਤੇ ਘੋੜੇ ਦੇ ਉੱਤੇ ਸੂਰਜਾਂ ਦਾ ਸੂਰਜ, ਚੰਦਰਮਾ ਦਾ ਚੰਦਰਮਾ, ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ, ਮੋਢੇ ਤੀਰਾਂ ਵਾਲਾ ਭੱਥਾ, ਸੀਸ ਤੇ ਦਮਾਲਾ ਕਲਗੀ ਤੋੜਾ, ਜਾਹੋ ਜਲਾਲ। ਰਾਤ ਦਾ ਸਮਾਂ ਸੀ, ਚਾਂਦਨੀ ਰਾਤ ਸੀ, ਚੰਦਰਮਾ ਦੀ ਰੋਸ਼ਨੀ ਫਿੱਕੀ ਪੈ ਗਈ, ਗੁਰੂ ਗੋਬਿੰਦ ਸਿੰਘ ਦੇ ਚਿਹਰੇ ਤੇ ਇੰਨਾ ਜਲਾਲ ਸੀ। ਕਲਗੀਧਰ ਪਾਤਸ਼ਾਹ ਜੀ ਨੇ ਮੋਢੇ ਤੇ ਹੱਥ ਧਰਿਆ, ਕਹਿੰਦੇ ਸਿੰਘਾ ਕਿੱਧਰ ਚੱਲਣਾ? ਕਹਿਣ ਲੱਗੇ ਪਾਤਸ਼ਾਹ ਸੇਵਾ ਕਰਨ ਆਇਆ ਸਾਂ, ਉਹਨਾਂ ਨੇ ਸੇਵਾ ਵੀ ਨਹੀਂ ਕਰਨ ਦਿੱਤੀ। ਧੰਨ ਗੁਰੂ ਗੋਬਿੰਦ ਸਿੰਘ ਕਹਿੰਦੇ ਸਿੱਖਾਂ ਦਾ ਤੇ ਬੰਦ-ਬੰਦ ਵੀ ਕੱਟਿਆ ਜਾਂਦਾ, ਆਰਾ ਵੀ ਚੱਲ ਜਾਂਦਾ, ਸਿਰ ਤਲੀ ਤੇ ਧਰਿਆ ਜਾਂਦਾ, ਪਰ ਸਿੱਖ ਇਸ ਤਰ੍ਹਾਂ ਛੱਡ ਕੇ ਨਹੀਂ ਜਾਂਦਾ। ਇਹ ਤਾਂ ਪਰਖ ਸੀ, ਤੂੰ ਛੱਡ ਕੇ ਨਾ ਜਾ, ਅਸੀਂ ਤੈਨੂੰ ਬਚਨ ਕਰਦੇ ਆਂ, ਉੱਥੇ ਜਾ ਕਰਕੇ ਲੰਗਰ ਲਾ। ਕਹਿਣ ਲੱਗੇ ਪਾਤਸ਼ਾਹ ਉੱਥੇ ਤਾਂ ਪਹਿਲਾਂ ਹੀ ਇੰਨੀ ਈਰਖਾ, ਲੰਗਰ ਕਿਸ ਤਰ੍ਹਾਂ ਲਾ ਸਕਦੇ ਆਂ? ਤੇ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਨੇ ਬਚਨ ਕੀਤਾ ਸੰਤ ਬਾਬਾ ਨਿਧਾਨ ਸਿੰਘ ਜੀ ਨੂੰ ਕਿ ਸਿੰਘਾ, ਖੀਸਾ ਮੇਰਾ ਹੱਥ ਤੇਰਾ, ਖੀਸਾ ਗੁਰੂ ਗੋਬਿੰਦ ਸਿੰਘ ਦਾ ਹੋਏਗਾ, ਹੱਥ ਤੇਰਾ ਹੋਏਗਾ, ਤੂੰ ਸਾਡੇ ਖਜ਼ਾਨੇ ਦੇ ਵਿੱਚੋਂ ਜਿੰਨਾ ਮਰਜ਼ੀ ਵਰਤ ਲਈਂ, ਸਾਡੇ ਖਜ਼ਾਨੇ ਵਿੱਚ ਤੋਟ ਨਹੀਂ ਆਵੇਗੀ, ਵੱਧਦਾ ਹੀ ਜਾਵੇਗਾ। ਖਾਲਸਾ ਜੀ, ਅੱਜ ਵੀ ਜਿਹੜੇ ਹਜੂਰ ਸਾਹਿਬ ਜਾਂਦੇ ਆ, ਦੇਖੋ ਸਰਕਾਰਾਂ ਦੇ ਖਜ਼ਾਨੇ ਵੀ ਖਤਮ ਹੋ ਗਏ ਕੋਵਿਡ ਦੇ ਵਿੱਚ, ਪਰ ਸ਼੍ਰੀ ਹਜੂਰ ਸਾਹਿਬ ਦੀ ਧਰਤੀ ਤੇ ਲੰਗਰ ਸਾਹਿਬ ਦੇ ਸਥਾਨ ਦੇ ਉੱਤੇ ਗੁਰੂ ਗੋਬਿੰਦ ਸਿੰਘ ਦਾ ਦਿੱਤਾ ਹੋਇਆ ਸੰਤ ਬਾਬਾ ਨਿਧਾਨ ਸਿੰਘ ਜੀ ਨੂੰ ਸਿੱਖੀ ਦਾ ਖਜ਼ਾਨਾ, ਨਾਮ ਦਾ ਖਜ਼ਾਨਾ, ਬਖਸ਼ਿਸ਼ਾਂ ਦਾ ਖਜ਼ਾਨਾ, ਮਿਹਰਾਂ ਦਾ ਖਜ਼ਾਨਾ ਉਹ ਖਤਮ ਨਹੀਂ ਹੋਇਆ ਤੇ ਨਾ ਹੀ ਕਦੇ ਖਤਮ ਹੋਏਗਾ। ਅਰਦਾਸ ਕਰੀਏ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਵਿੱਚ ਕਿ ਸਾਨੂੰ ਵੀ ਐਸੇ ਸਤਪੁਰਸ਼ਾਂ, ਐਸੇ ਗੁਰਮੁਖ ਰੂਹਾਂ ਦੇ ਜੀਵਨ ਦੇ ਵਿੱਚੋਂ ਕਿਤੇ ਕਿਣਕਾ ਮਾਤਰ ਚਿਣਗ ਬਾਜਾਂ ਵਾਲੇ ਦੇ ਦੀਦਾਰਿਆਂ ਦੀ ਲੱਗ ਜਾਵੇ ਤੇ ਸਾਡਾ ਜਨਮਾ ਸਫਲ ਹੋ ਜਾਵੇ ਤੇ ਆਪਾਂ ਵੀ ਆਪਣਾ ਆਪ ਗੁਰੂ ਗੋਬਿੰਦ ਸਿੰਘ ਨੂੰ ਸਮਰਪਿਤ ਕਰਕੇ ਬਾਜਾਂ ਵਾਲੇ ਦੇ ਪੰਥ ਵਿੱਚ ਸੇਵਾ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।